ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਚਾਰ ਝੋਟੀਆਂ ਦਿਖਾ ਦਾਂਗੇ, ਬਾਈ ਕਾਲੇ ਕੋਲੇ ਪਹੁੰਚੇ ਹੋਏ ਆ। ਦਿਖਾਵਾਂਗੇ ਤਿੰਨ ਬਾਈ ਡਿਟੇਲ ਨਾਲ, ਇੱਕ ਝੋਟੀ ਬਾਈ ਕਹਿੰਦਾ ਤਿਆਰ ਕਰਕੇ ਵੇਚਣ ਦੀ ਸਲਾਹ ਹੈਗੀ, ਉਹ ਤੇ ਉੱਦਾਂ ਕੈਮਰਾ ਮਾਰ ਕੇ ਤੁਹਾਨੂੰ ਚੈੱਕ ਆਊਟ ਕਰਾ ਦਾਂਗੇ। ਸੂਆ ਪਹਿਲਾ ਝੋਟੀ ਉਹ ਵੀ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਸ਼ੁਰੂਆਤ ਆ ਜਿਹੜੀ, ਸ਼ੁਰੂਆਤ ਨਾ ਆਹ ਝੋਟੀ ਤੋਂ ਕਰਾਂਗੇ। ਗਰੀ ਇਹਦੇ ਮਾਰੋ ਲੇਵੇ ਤੇ ਕੈਮਰਾ, ਸ਼ੁਰੂ ਕਰਾਂਗੇ ਇੱਥੋਂ, ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਹੋਰ ਕਾਲੇ ਕਿਵੇਂ ਆ ਫਿਰ?
ਵਧੀਆ ਵਧੀਆ ਗੁਰੀ ਵੀਰੇ, ਵਧੀਆ।
ਚੜ੍ਹਦੀ ਕਲਾ।
ਐਨ ਵੀਰੇ, ਕਿਰਪਾ ਹੈ ਬਾਬੇ ਦੀ।
ਆ ਜਾ ਇੱਧਰਲੇ ਬੰਨੇ ਫਿਰ। ਆ ਬੋਲ ਨੰਬਰ ਤੇਰਾ।
95920 99493।
ਹਾਂਜੀ, ਊਂ ਤਾਂ ਹੈਗੀ ਆ ਤਕਰੀਬਨ ਪੌਣੇ ਪੰਜਾਬ ਲਵੇ ਤਾਂ।
ਚਲੋ ਹਾਂ, 99493।
95920 99493। ਤੇ ਸ਼ੁਰੂਆਤ ਇੱਥੋਂ ਕਰ ਦਈਏ।
ਹਾਂ, ਇੱਥੇ ਹੀ ਕਰਾਂਗੇ ਬਾਈ ਯਾਰ।
ਮਾਰ ਗਰੀ ਕੈਮਰਾ ਇੱਕ ਵਾਰੀ ਆਰਡਰ ਤੇ ਮਾਰ ਦੇ ਕੈਮਰਾ। ਠੋਸ ਲੇਵਾ ਆ ਗਿਆ, ਬਟਨ ਵਾਲਾ ਲੇਵਾ ਆ ਗਿਆ, ਤੇ ਜਿਹੜਾ ਪਲੱਸ ਪੁਆਇੰਟ ਆ ਜਮਾਂ ਨਾਲ ਲੱਗਮਾ ਆ ਗਿਆ, ਜਿੱਦਾਂ ਦਾ ਕਹਿ ਲਈਏ ਫੋਰਨ ਵਾਲੀਆਂ ਗਾਵਾਂ ਦਾ ਲੇਵਾ ਹੁੰਦਾ।
ਹਾਂ ਗਾਵਾਂ
ਤੋਰ ਚੋਬਰਾ ਖੋਲ ਕੇ ਸਿੱਖ ਲਾ ਤੋਰਨ ਤੂੰ ਵੀ ਹੁਣ।
ਨਾ ਸਿੱਖ ਗਿਆ ਸਾਰੇ।
ਕੀ ਨਾਮ ਆ ਇਹਦਾ ਮੁੰਡੇ ਦਾ?
ਇਹਦਾ ਪ੍ਰਿਤਪਾਲ।
ਪਿਰਤਪਾਲ।
ਹਾਂ,
ਚੱਲ ਪਿਰਤਿਆ ਫਿਰ, ਮਾਰ ਗਰੀ ਕੈਮਰਾ ਇੱਥੋਂ ਓਏ। ਸੂਆ ਕਾਲੇ?
ਸੂਆ ਦੂਜਾ ਬਾਈ ਇਹ।
ਕਿੰਨੇ ਦਿਨ ਦਾ?
ਸੂਈ ਨੂੰ ਅੱਜ 6-7 ਦਿਨ ਹੋਏ ਨੇ, ਹਫਤਾ ਮੰਨੋ ਬਸ।
ਇੱਕ ਹਫਤਾ। ਮੈਲੇ ਮੂਲੇ ਦੀ ਗਾਰੰਟੀ ਰਹੂ?
ਮੈਲੀ ਦੀ ਗਾਰੰਟੀ ਹੋਊਗੀ ਆਪਣੀ।
ਕੱਦ ਫੁੱਲ, ਲੰਬੀ ਫੁੱਲ ਹਨਾ, ਨਾਲ ਨਾਲ ਚੜਾਈ ਵੀ ਫੁੱਲ ਉੱਤੋਂ।
ਹਾਂ, ਵੱਡੀ ਵੱਡੀ ਹੋਊਗੀ, ਸਾਰੇ ਪਾਸੇ ਚੰਗੀ ਹੈ।
100 ਦੀ 100 ਹੀ ਆ ਨਾ।
ਐਨ ਵੀਰੇ, ਬਾਕੀ ਚਵਾ ਚਵੂ ਮੋਟਾ ਵਧੀਆ ਹੈ ਨਾ, ਐਨ ਮੋਟੀ ਚਵਾ ਮਿਲੂਗਾ।
ਚਵਾਈ ਫੁੱਲ ਮੋਟੀ। ਆ ਜਾ ਇੱਧਰਲੇ ਬੰਨੇ। 7 ਦਿਨਾਂ ਦੀ ਸੂਈ ਕੋਲੇ ਕਿੰਨਾ ਦੁੱਧ ਅੱਜ ਤਿਆਰ ਹੈ?
ਦੁੱਧ ਗੁਰੀ ਪਤਾ ਕਿ ਜਿਵੇਂ ਆਪਾਂ ਇਹਦਾ ਥੱਲੋਂ ਦੇਖ ਕੇ ਵੀ ਆਪਾਂ 15 ਕਹਿ ਦਈਏ, 18 ਕਹਿ ਦਈਏ, ਉਹਦਾ ਕੋਈ ਗੱਲ ਨਹੀਂ ਹੈ ਨਾ।
ਠੀਕ ਹੈ,
ਹਾਂ, ਅੱਜ ਇਹਦੇ ਥੱਲੇ 11-12 ਕਿਲੋ ਬੋਲਾ ਤਿਆਰ ਹੋਇਆ ਥੋੜ੍ਹੇ।
11 ਤੋਂ 12।
ਹਾਂ, 2-4 ਦਿਨ ਝੋਟੀ ਨੇ ਖਾਦਾ ਖੂਦਾ ਘੱਟ ਵੀ ਹੁਣ ਚੱਲੀਏ ਉੱਤੇ ਸਮਾਰ ਕੇ ਹਲਾ।
ਠੀਕ ਹੈ,
15 ਕਿਲੋ ਦੁੱਧ ਪਾ ਦੂਗੀ ਝੋਟੀ ਯਾਰ, 15 ਕਿਲੋ ਦੁੱਧ ਪਾ ਦੂਗੀ, 14 ਕਿ 15 ਹੀ ਪਾਊਗੀ ਝੋਟੀ, ਕਿਸੇ ਪੱਖੋਂ ਵੀ ਮਾੜੀ ਨਹੀਂ ਹੈਗੀ ਝੋਟੀ।
ਕਿੰਨਾ ਕੁ ਪਾ ਸਕਦੀ ਹੈ? 14 ਮੰਨ ਲਈਏ, ਕਿਲੋ ਘਟਾ ਦਾਂਗੇ ਆ, ਕੋਈ ਚੱਕਰ ਨਹੀਂ। ਠੀਕ ਹੈ ਗੱਲ।
ਹਾਂ,
ਇੱਥੋਂ ਡਿਜ਼ਾਈਨ ਦਿਖਾ ਦੇ ਗੈਰੀ ਆਰਡਰ ਦਾ ਓਏ, ਇਹ ਇੱਥੋਂ ਮਾਰਦੇ ਕੈਮਰਾ। ਫੁੱਲ ਬਰੀਕ ਆ ਗਈ ਤੇ ਬਾਡੀ ਦੀ ਬਣਤਰ ਬਹੁਤ ਲਾਜਵਾਬ ਆ ਗਈ। ਤੇ ਇੱਥੋਂ ਪਛਾਣ ਤੋਂ ਆਰਡਰ ਦਿਖਾ ਦੀ ਬੰਦੇ ਬਾਈ। ਇੱਥੋਂ ਥਣ ਦਾ ਸਾਈਜ਼ ਹੱਥੀ ਚਵਾਈ ਵਾਲਾ ਰੱਖਦੀ ਹੈ ਤੇ ਲੇਵਾ ਆ ਗਿਆ ਸੱਜਣੋਂ, ਬਿਲਕੁਲ ਕਹਿ ਲਈਏ ਠੋਸ ਲੇਵੇ ਦੀ ਆ ਗਈ। ਤੇ ਬਾਕੀ ਆਰਡਰ ਕੁਆਲਿਟੀ ਨਸਾਂ ਨੂਸਾਂ ਬਹੁਤ ਆ ਗਈਆਂ, ਇੱਥੋਂ ਤੁਸੀਂ ਚੈੱਕ ਕਰੀ ਜਾਂਦੇ ਹੋ, ਕੁਆਲਿਟੀ ਵਾਲੀ ਝੋਟੀ ਆ ਗਈ।
ਬੱਚੇ ਤੇ ਵੀ ਕੈਮਰਾ ਮਰਾ ਦੀ ਅਗਲਾ ਕਈ ਵਾਰੀ ਐ ਹੁੰਦਾ ਵੀ। ਹਾਂ ਹਾਂ
ਠੀਕ ਆ ਗੱਲ। ਤੇ ਇੱਥੋਂ ਗਹਿਰੀ ਬੱਚੇ ਤੇ ਮਾਰਦੀ ਕੈਮਰਾ। ਬੱਚਾ ਕੀ ਆ ਗਿਆ ਨਾਲ ਇਹਦੇ?
ਹੈ ਬਾਈ, ਕੱਟਾ ਵੀਰੇ।
ਨਾਲ ਬੱਚਾ ਕੀ ਆ ਗਿਆ? ਨਾਲ ਆ ਗਿਆ ਕੱਟਾ। ਤੇ ਇੱਥੋਂ ਗਹਿਰੀ ਝੋਟੀ ਦਾ ਕੱਦ ਦਿਖਾ ਦੀ ਉਰੋਂ, ਕੱਦ ਦਾ ਆਈਡੀਆ ਲਾ ਲਿਓ, ਕੱਦ ਕਾਠ ਦਾ। ਤੇ ਰੇਟ ਕੀ ਰਹਿਣਾ ਕਾਲੇ ਦਾ?
ਰੇਟ ਇਹਦਾ ਵੀਰੇ ਉਹਦਾ 1.5 ਕਰਦੇ ਆ ਮੁੱਲ।
ਕਿੰਨੇ ਦੇਵਾਂਗੇ?
ਐ ਲਾ ਲਾ ਵੀ ਜਮੀ ਖਿੱਚ ਕੇ ਯਾਰ, 100 ਦਾ ਨੋਟ ਨਾ ਇੱਧਰ ਨਾ ਇੱਧਰ, 40 ਝੋਟੀ ਦੇ ਦਾਂਗੇ।
ਹਾਂਜੀ, 1,40,000 ਦੀ ਬਿਲਕੁਲ ਫਿਕਸ ਜੀ।
ਹਾਂ, ਫਿਕਸ ਆ।
ਇਹ ਬਾਈ ਕਹਿੰਦਾ 1,40,000 ਦੀ ਬਿਲਕੁਲ ਫਿਕਸ ਜੀ ਦੇਣੀ ਆ। ਦੁੱਧ ਬਾਈ 15 ਕਹਿੰਦਾ ਯਾਰ, ਤੁਸੀਂ 14 ਮੰਨ ਕੇ ਲੈ ਲਓ, ਕਿਲੋ ਹੋਰ ਘਟਾ ਲਿਓ।
ਬਾਕੀ ਯਾਰ ਬੱਚੇ ਦੇ ਮਾਰ ਕੈਮਰਾ ਵੀ ਹਲੇ ਕਹਿ ਦਿੰਦਾ, ਦੱਸਦਾ ਬੱਚਾ ਵੀ ਕਿਵੇਂ ਹੈ।
ਠੀਕ ਹੈ।
ਹਾਂ ਹਾਂ,
ਆ ਹਫ਼ਤੇ ਕੁ ਦਾ ਸੂਆ ਤੇ ਅੱਜ ਬਾਈ ਕਹਿੰਦਾ 11 ਤੋਂ 12 ਲੀਟਰ ਇਹਦੇ ਕੋਲ ਤਿਆਰੀ ਵਾਲਾ ਦੁੱਧ ਆ ਜਿਹੜਾ ਅੱਜ ਤਿਆਰ ਆ। ਉਹ ਤੁਸੀਂ ਟਾਈਮ ਦੋ ਟਾਈਮ ਤਸੱਲੀ ਕਰ ਸਕਦੇ ਹੋ ਹਰੇਕ ਪੱਖ ਤੋਂ।
ਜਿਵੇਂ ਮਰਜ਼ੀ ਚੋਲੇ ਬੰਦਾ, ਕੋਈ ਚੱਕਰ ਨਹੀਂ।
ਜੇ ਕਿਸੇ ਨੇ ਕਾਲੇ ਫਿਰ ਤਿੰਨੇ ਲੈਣੀਆਂ ਹੋਈਆਂ ਇਹ
ਤਿੰਨੇ ਲੈਣੀਆਂ ਹੋਈਆਂ, ਤਿੰਨੇ ਝੋਟੀਆਂ ਦੇ ਦਾਂਗੇ ਆਪਾਂ
ਮਾਫੀ ਮੁਫੀ ਕੋਈ ਮੈਂ ਖਤਮ ਨਹੀਂ।
ਮੈਂ ਤੁਹਾਨੂੰ ਦੱਸਦਾ ਗੱਲ,
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਆ 2 ਨੰਬਰ ਵਾਲੀ ਤੇ ਕੈਮਰਾ, ਉਦੋਂ ਤੱਕ ਹਿਸਾਬ ਕਿਤਾਬ ਲਾ ਕੇ ਦੱਸ ਦੂਗਾ।
ਤਿੰਨੇ ਝੋਟੀਆਂ ਯਾਰ ਆਪਾਂ 3.5 ਦੇ ਦੇ ਦਾਂਗੇ।
ਆ ਤਿੰਨੇ ਇੱਥੇ ਤੱਕ ਆ, ਝੋਟੀ ਛੱਡ ਕੇ ਇੱਧਰਲੀ ਆ 1 2 3 ਵਾਲੀਆਂ।
ਹਾਂ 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 ਹਾਂ, ਤਿੰਨ ਆ ਦੂਜੇ ਆ, ਉਹ ਪਹਿਲਾਂ ਨਾ ਦੁੱਗੀ ਕੱਟੀ ਆ ਹਲੇ, ਪੋਲੀ ਪਾਲੀ ਬਹੁਤ ਆ, ਉਹਨੂੰ ਦਿਖਾਵਾਂਗੇ ਉਹਦੇ ਆਉਣ ਦੇ ਨੰਬਰ।
ਠੀਕ ਹੈ, ਠੀਕ ਹੈ ਗੱਲ। ਤੇ ਹੁਣ ਇਹ ਤੇ ਮਾਰ ਕੈਮਰਾ 2 ਨੰਬਰ ਵਾਲੀ ਤੇ, ਧੋਰ ਚੋਬਰਾ ਖੋਲ ਕੇ।
ਹਾਂ,
ਇਹਦਾ ਸੂਆ
ਇਹਦਾ ਦੂਜਾ ਸੂਆ ਬਾਈ, ਇਹਨੂੰ ਹੋ ਗਏ 10-12 ਦਿਨ ਹੋ ਗਏ।
ਕਿੰਨੇ ਦਿਨ ਦੀ ਸੂਈ ਆ? 10-12 ਦਿਨ। 10-12 ਦਿਨ ਦੀ ਸੂਈ ਹੋਈ, ਸੂਆ ਆ ਗਈ ਦੂਜਾ। ਤੇ ਕਿੰਨਾ ਹੁਣ ਦੁੱਧ ਤਿਆਰ ਆ ਇਹਦੇ ਕੋਲੇ?
12 ਲੀਟਰ ਐਨ ਤਿਆਰ ਹੋਊਗਾ।
12 ਲੀਟਰ ਤਿਆਰੀ ਵਾਲਾ, ਟਾਈਮ ਦੋ ਟਾਈਮ ਚੋਣ ਵਾਲਾ, ਟਾਈਮ ਦੋ ਟਾਈਮ।
ਹਾਂ, ਜਿਵੇਂ ਮਰਜ਼ੀ ਚੋਵੇ ਬੰਦਾ, ਵੀਡੀਓ ਕਾਲ ਤੇ ਚੋਣਾ, ਦੂਰ ਵਾਲੇ ਨੇ ਵੀਡੀਓ ਕਾਲ ਤੇ ਵੀ ਚੋ ਸਕਦਾ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ, ਤਸੱਲੀ ਕਰਾ ਦੇਗਾ ਡੰਗ ਦੋ ਡੰਗ।
ਸਾਈ ਪਵਾ ਕੇ ਫਿਰ ਤਸੱਲੀ ਕਰਾਵਾਂਗੇ, ਜਿਵੇਂ ਮਰਜ਼ੀ ਚੋਵੇ, ਕੋਈ ਚੱਕਰ ਨਹੀਂ।
ਇੱਥੇ ਕਹਿਣ ਦਾ ਭਾਵ ਬਾਈ ਕਹਿੰਦਾ ਤਸੱਲੀ ਕਰਾ ਦੂੰਗਾ, ਟਾਈਮ ਚੋ ਲਿਓ, 2 ਟਾਈਮ ਚੋ ਲਿਓ, 3 ਚੋ ਲਿਓ, 4 ਚੋ ਲਿਓ, ਜਿੱਦਾਂ ਵੀ ਕਹਿ ਲਈਏ ਵੀ ਸੈਟੀਸਫਾਈ ਹੁੰਦੇ ਹੋ ਤੁਸੀਂ।
ਹਾਂ, ਤਸੱਲੀ ਕਰਾ ਕੇ। ਹਾਂ, ਪਰ ਇੱਕ ਚੀਜ਼ ਹੈਗੀ ਹੈ, ਦੇਖੋ ਕਈ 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 ਚੱਕਰ ਨੇ ਵੀਰੇ, ਬੇਨਤੀ ਮੇਰੀ ਵੀ ਸੁਣ ਲੈ ਇੱਕ।
ਠੀਕ ਹੈ ਗੱਲ। ਹਾਂਜੀ ਹਾਂਜੀ, ਘੁਮਾ ਦੇ ਕਰਾਂ ਹੋਰ।
ਮੰਨ ਲੈ ਆਪਾਂ ਜੇ ਬੰਦੇ ਨੇ ਦੁੱਧ ਪੱਖੋਂ ਚੋਣੀ ਹੈ, ਦੋ ਟਾਈਮ ਤਿੰਨ ਟਾਈਮ ਚੋਲੇ, ਕਈ ਵਾਰੀ ਲਾਟ ਦੇ ਤੀਜੇ ਡੰਗ ਜਾ ਕੇ ਅਗਲਾ ਦੂਜੇ ਡੰਗ ਜਾ ਕੇ ਕਹਦੇ ਬਾਈ ਮੇਰੇ ਤਾਂ ਫਿੱਟ ਨਹੀਂ।
ਠੀਕ ਹੈ। ਨਹੀਂ ਫਿੱਟ ਵਾਲਾ ਕੰਮ ਤਾਂ ਦੇਖੋ ਜਿਹੜਾ ਹੈਗਾ,
ਹਾਂ, ਇਹ ਚੀਜ਼ ਹੈ ਨਾ, ਕਈ ਵਾਰੀ ਜਿਹੜੀ ਜਿਹੜੀ ਜਿੱਥੇ ਆਪਾਂ ਕਹਾਂਗੇ ਉਹ ਸਾਹਮਣੇ ਚਮਕ, ਉਹਦਾ ਅੱਜ ਵੀ ਚਮਕਦੀ ਹੈ, ਦੇਖ ਅੱਜ ਵੀ ਉਹੀ ਹੈ, ਕੱਲ੍ਹ ਨੂੰ ਵੀ ਉਹੀ ਹੈ।
ਫਿੱਟ ਤਾਂ ਦੇਖੋ ਸੱਜਣੋ 1 ਨੰਬਰ ਵਾਲੀ ਦੇ ਨਾਲ ਖੜ ਕੇ ਦਿਖਾਤਾ, ਨਾਲ ਖੜ ਕੇ ਇਹ ਕੱਟੀ ਤੇ ਦਿਖਾ ਦਾਂਗੇ, ਕੱਦ ਕਾਠ ਵਾਲਾ ਕੰਮ ਆ ਜਿਹੜਾ।
ਹਾਂ
ਠੀਕ ਆ।
ਹਾਂ, ਕਈ ਵਾਰੀ ਨਾ ਉਹ ਹੋਇਆ ਆਪਾਂ ਆਪਣੇ ਮਿੱਤਰ ਨਾਲ ਇੱਕ ਨਾਲ।
ਆ ਵੀਡੀਓ ਦੇ ਵਿੱਚ ਨਾ ਤੁਸੀਂ ਸਾਰੀ ਚੀਜ਼ ਦੀ ਜਾਂਚ ਕਰ ਲਿਓ, ਪਸੰਦ ਨਾ ਪਸੰਦ ਵਾਲੀ, ਇੱਥੇ ਤੁਹਾਡੀ ਦੁੱਧ ਦੀ ਤਸੱਲੀ ਹੋਊਗੀ। ਤੇ ਗੈਰੀ ਕੱਦ ਇਹਦਾ ਕੱਦ ਕਰਾ ਦੀ ਚੈੱਕ ਇੱਥੋਂ, ਇਦੋਂ ਵੱਡਾ ਪੈਮਾਨਾ ਤਾਂ ਕੋਈ ਵੀ ਨਹੀਂ ਹੈਗਾ।
ਬਾਕੀ ਇੱਕ ਸਭ ਨਾਲੋਂ ਵੱਡੀ ਗੱਲ ਹੋ ਨਹੀਂ, ਬਾਕੀ ਗੁਰੂ ਇੱਕ ਹੋਰ ਦੇਖਾ, ਕਦੇ ਵੀ ਬੰਦਾ ਕੋਈ ਮੈਨੂੰ ਐ ਕਹਦੇ ਵੀ ਵੀਡੀਓ ਕਾਲ ਤੇ ਉਹਨੇ ਮੱਝ ਦਿਖਾਈ ਨਹੀਂ, ਇਹ ਵੀਡੀਓ ਕਾਲ ਵਾਲੀ ਆਪਾਂ ਦਿਖਾਉਂਦੇ ਆ ਵੀ ਆਹ ਚੱਕੋ ਆਹ ਚੀਜ਼ ਹੈ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਦੂਜਾ ਬਾਈ।
ਸੂਆ ਕਿਹੜਾ ਦੱਸਿਆ ਇਹਦਾ? ਸੂਆ ਦੂਜਾ। ਕਿੰਨਾ ਦੁੱਧ ਹਾਜ਼ਰ ਦੱਸਿਆ ਅੱਜ?
12 ਲੀਟਰ ਤਿਆਰ ਹੈ ਹੁਣ।
12 ਤਿਆਰੀ ਦਾ, ਟਾਈਮ ਦੋ ਟਾਈਮ ਚੋਣ ਵਾਲਾ।
ਹਾਂ, ਜਿਵੇਂ ਮਰਜ਼ੀ ਚੋਲੇ, ਪੋਲਾ ਚੋਣ ਹੋਊਗਾ ਇਹਨੂੰ ਮੋਟਾ।
ਕਿੰਨੇ ਪੈਸੇ ਇਹਦੇ?
ਇਹਦਾ ਜਮੀ ਯਾਰ ਖਿੱਚ ਕੇ ਨਾਲ ਵੀ 1,20,000 ਰੁਪਏ ਲੈ ਲਾਂਗੇ।
1,20,000।
ਹਾਂ ਹਾਂ ਹਾਂ, ਨਹੀਂ ਉਹਦਾ ਮੰਗਿਆ ਤਾਂ ਡੇਢ ਹੈ ਆਪਾਂ ਨੇ, ਕਈ ਵਾਰੀ ਅਗਲਾ ਦੂਜੇ ਲੋਟ ਚੱਲ ਪਏ, 40 ਦੀ ਦੇ ਦਾਂਗੇ ਉਹ, ਜਿਵੇਂ ਮਰਜ਼ੀ ਓਕੇ ਹੋਊਗਾ ਚਵਾਈ ਐਨ ਟੈਟ ਓਕੇ, ਉਹ ਆਪਣੀ ਗਰੰਟੀ ਹੋਊਗੀ।
ਇੱਕ ਵਾਲੀ ਦਾ 1,40, ਦੋ ਵਾਲੀ ਦਾ 1,20,000। ਚਬਾਈ ਚਬੂਈ ਚ ਜਮਾ 40 ਦੀ ਦੇ ਦਾਂਗੇ ਵੀ। ਚਬਾਈ ਚਬੂਈ ਵਾਲਾ ਕੰਮ ਓਕੇ ਜਮਾ ਕਰ ਲਾ, ਛਿੱਟਾ ਟੈਟ ਫੈਟ ਵੱਧ ਘੱਟ, ਭਾਰ ਬੋਝ ਕੋਈ?
ਕਈ ਵਾਰੀ ਉਹ ਦੇਖੋ ਆਨਲਾਈਨ ਜਾਂਦਾ ਜ਼ਿਆਦਾ ਮਾਲ, ਉਹ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ, ਭਾਰ ਬੋਝ ਦੀ
ਹਾਂ, ਭਾਰ ਬੋਝ ਤੋਂ ਲੈ ਕੇ ਸਰਲੇ ਛਿੱਟੇ ਟੁੱਟਦੀ ਫੁੱਟਦੀ।
ਠੀਕ ਆ। ਤੇ ਹੁਣ ਮਾਰਦੇ ਗਰੀ ਆ ਕੱਟੀ ਦੇ ਕੈਮਰਾ, ਫੇਸ ਤੇ ਮਾਰਦੇ ਪਹਿਲਾਂ ਕੈਮਰਾ, ਮਾਸੂਮ ਜੀ ਲੱਗਦੀ ਹੈ ਜਮੀ ਹਨਾ।
ਮਹਾ ਯਾਰ ਬਾਹਲੀ ਭੋਲੀ ਕੱਟੀ ਐ, ਦੁੱਗੀ ਹਲੇ ਮੂੰਹੋਂ, ਦੋ ਦੰਦ ਹੈ ਹਜੇ, ਅਰ ਇੱਕ ਗੱਭਣ ਹੈ ਹਲੇ, ਅਰ ਥੱਲੋਂ ਥੱਲੋਂ ਮਾਰੀ ਮਾੜਾ ਜਿਹਾ ਕੈਮਰਾ, ਤੋਰੀ ਮਾੜਾ ਜਿਹਾ ਤੇ ਬਾਹਲੀ ਭੋਲੀ ਹੈ ਬਾਈ, ਦੋ ਦੰਦ ਹੈ, ਪਿਓਰ ਦੋ ਦੰਦ ਹੈ, ਐਨ ਸਾਰੀ ਬਸ ਤਸੱਲੀ ਕਰਾਵਾਂਗੇ।
ਦੋ ਦੰਦ ਇਹ ਗੱਭਣ ਆ ਨਾ? ਠੀਕ ਹੈ, ਪਿਓਰ ਦੋ ਦੰਦ ਹੈ, ਪਿਓਰ ਦੋ, ਉਹਦੀ ਤਸੱਲੀ ਕਰਾ ਦਾਂਗੇ। ਠੀਕ ਹੈ ਗੱਲ। ਇਹ ਬਾਈ ਕਹਿੰਦਾ ਪਿਓਰ ਦੋ ਦੰਦ ਆ ਗਈ। ਤੇ ਦਿਨ ਕਿੰਨੇ ਕੱਢੂਗੀ ਇਹ?
ਦਿਨ ਤਾਂ ਹਲੇ ਮੇਰਾ ਹਫਤਾ 10 ਦਿਨ ਲਈ ਯਾਰ, 10 ਦਿਨ ਲਈ ਜੇ, ਕੱਚੀ ਹੈ ਕੱਟੀ, 10 ਦਿਨ ਕੱਢ ਸਕਦੀ ਹੈ, ਪੋਲੀ ਬਹੁਤ ਹੈ ਕੱਟੀ।
ਹੈ ਮੈਨੂੰ ਲੱਗਦਾ ਵੀ ਘੱਟ ਤੋਂ ਘੱਟ ਯਾਰ 10 ਕੱਢ ਦੂਗੀ ਜਿਹੜੀ ਇਹਦੀ ਕੰਡੀਸ਼ਨ ਆ ਹਨਾ। ਤੇ ਬਾਕੀ ਗੱਡੀ ਗੁੱਡੀ 'ਚ ਚੜ ਕੇ ਅੱਗੇ ਪਿੱਛੇ ਸੂਪੇ, ਉਹ ਚੀਜ਼ ਦੀ ਆਪਾਂ ਕੋਈ ਗਾਰੰਟੀ ਨਹੀਂ ਲੈਂਦੇ, ਪਰ ਜਿੱਦਾਂ ਦੀ ਕੰਡੀਸ਼ਨ ਇਹਦੀ ਹੋਣਾ, ਇਹ ਕੰਡੀਸ਼ਨ ਦੇ ਹਿਸਾਬ ਨਾਲ ਘੱਟ ਤੋਂ ਘੱਟ ਇਹਨੂੰ 8 ਤੋਂ 10 ਦਿਨ ਬਾਹਲੇ ਪੋਲੇ ਜਿਹੇ ਹੱਥ ਨਾਲ ਹੀ ਲੈਣੇ ਚਾਹੀਦੇ ਨੇ।
ਥੱਲੇ ਕੈਮਰਾ ਮਾਰੀ ਮਾੜਾ ਜਿਹਾ ਯਾਰ। ਇੱਕ ਹੋਰ ਦੇਖ ਗੱਲ, ਇਹਨੂੰ ਖੜਾ ਹੀ ਮੈਂ ਤੈਨੂੰ ਦਿਖਾਨਾ, ਥੱਲੋਂ ਦੇਖ ਵੀ ਕਿੰਨੀ ਪੋਲੀ ਹੈ ਕੱਟੀ, ਬਲ ਬੁਲ ਬਾਲੇ ਨੇ ਕੱਟੀ ਵਾਲੇ।
ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਇੱਥੋਂ ਮਾਰਦੇ ਕੈਮਰਾ ਗਰੀ।
ਤੇ ਹਾਈਟ ਇਹਦੀ ਆ ਗਈ, ਆਪਾਂ ਕਹਿ ਲਈਏ ਮੀਡੀਅਮ ਹਾਈਟ ਆ ਗਈ, ਪਰ ਚੜਾਈ ਵਾਲੀ ਆ ਗਈ, ਥੱਲੇ ਦੀ ਬਿਲਕੁਲ ਸਾਫ਼ ਆ ਗਈ, ਕਿਉਂਕਿ ਹਲੇ ਦੰਦਾਂ 'ਚ ਦੋ ਦੰਦ ਆ, ਉਮਰ ਇਹਦੀ ਛੋਟੀ ਆ। ਇਹ ਕਹਿ ਸਕਦਾ ਮੈਂ ਵੀ ਤੀਜੇ ਸੂਏ ਤੱਕ ਇਹਨੇ ਕੱਦ ਕਾਠ ਕਰੀ ਜਾਣਾ, ਦੂਜੇ ਸੂਏ ਹੋਰ ਕਰਨਾ, ਤੀਜੇ ਹੋਰ ਕਰਨਾ।
ਬਾਲਾ ਬਣਨਾ ਕੱਟੀ ਯਾਰ, ਖੁੱਲਣਾ ਬਹੁਤ ਹੈ, ਝੋਲੀ ਝੋਲੀ ਬਹੁਤ ਹੈ ਕੱਟੀ ਥੱਲੇ।
ਤੇ ਬਾਕੀ ਜ਼ਿਆਦਾਤਰ ਡਿਪੈਂਡ ਹੁੰਦਾ ਤੁਹਾਡੀ ਕੇਅਰ ਤੇ, ਜਿਹੜਾ ਸੱਜਣ ਲੈ ਕੇ ਜਾਂਦਾ ਉਹਦੀ ਕੇਅਰ ਤੇ ਡਿਪੈਂਡ ਹੁੰਦਾ ਵੀ ਆਪਾਂ ਕਿੱਦਾਂ ਦੀ ਕੇਅਰ ਕਰਦੇ ਆ ਪਸ਼ੂ ਦੀ। ਆ ਲੈ ਚੱਲ ਬਾਈ ਉੱਥੇ। ਤੇ ਬਾਕੀ ਥੱਲੋਂ ਸੋਹਣੀ ਬਣੂਗੀ ਜਿੱਦਾਂ ਦੀ ਝੋਲ ਝੂਲ ਆ, ਪੋਲੀ ਪੂਲੀ ਆ ਥੱਲਿਓਂ।
ਦੱਸਦੀ ਹੈ ਗੁਰੀ ਥੱਲੋਂ ਝੋਲੀ ਝੋਲੀ ਬਹੁਤ ਹੈ ਕੱਟੀ ਦੀ। ਹਾਂ ਬਾ ਯਾਰ
ਥਣ ਇਹਦੇ ਸਿੰਗਲ ਚਾਰ ਆ ਗਏ, ਫਾਲਤੂ ਨਹੀਂ ਕਿਸੇ ਵੀ ਪੱਖ ਤੋਂ ਹੈਗਾ। ਤੇ ਇੱਥੋਂ ਦਿਖਾ ਦੀ ਗਰੀ, ਚੜਾਈ ਵਾਲਾ ਲੇਵਾ ਬਣਾਊਗੀ, ਆਪਾਂ ਕਹਿ ਲਈਏ ਚੌੜਾ ਹਵਾਨਾ ਬਣਾ ਦੂਗੀ। ਤੇ ਇੱਥੋਂ ਦਿਖਾ ਦੀ ਮਾੜਾ ਜਿਹਾ, ਇੱਥੋਂ ਦਿਖਾ ਦੀ ਵੀ ਲੇਵਾ ਸੋਹਣਾ ਬਣਾਊਗੀ।
ਐ ਲਾ ਲੈ ਯਾਰ, ਜਮੀ ਕੋਈ ਕਿ ਐ ਨਹੀਂ ਇਹ ਲੈ ਕੱਟੀ।
ਪੋਲੀ ਆ ਥੱਲਿਓਂ। 8-10 ਦਿਨ ਹਨਾ।
ਹਾਂ, 10 ਦਿਨ ਕੱਢ ਜੂਗੀ।
ਕਿੰਨੇ ਪੈਸੇ ਲੈ ਲਾਂਗੇ ਅੱਜ ਇਹਦੇ?
ਇਹਦਾ ਅੱਜ ਦੇ ਹਿਸਾਬ ਨਾਲ ਯਾਰ 1.5 ਲੈ ਲਾਂਗੇ, 1.5 ਲੈ ਲਾਂਗੇ।
ਹੈ 1.5।
ਆਹ ਕੱਢੀ ਕੋ ਭਲੀ ਮਾਫੀ ਉਹ ਹੈ, ਕੱਟੀ ਬੱਚਾ ਧਰ ਕੇ 30 ਦੀ ਹੈ, ਸਾਂਭ ਲੂ ਜੇ ਕੋਈ ਬੰਦਾ ਹਫਤਾ 10 ਦਿਨ, ਕੱਟੀ ਬੱਚਾ ਧਰ ਕੇ 30 ਦੀ ਕੱਟੀ ਵਿਕੂਗੀ।
ਮਾਫੀ ਮੁਫੀ ਜੀ ਕੋਈ ਹੈ? ਠੀਕ ਆ, ਠੀਕ ਆ। ਭਾਰ ਬੋਝ ਦੀ ਗਾਰੰਟੀ ਦੇ ਦਾਂਗੇ ਹਰੇਕ ਪੱਖ ਤੋਂ।
ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ, ਐਂਡ ਸਾਰੇ ਪਾਸੋਂ ਗਾਰੰਟੀ ਹੋਊਗੀ।
ਠੀਕ ਆ। ਕਰੀ ਉਰਲੇ ਬੰਨੇ ਕਿਰਾਂ
ਚੇਪਾ ਆਪਾਂ ਖਿੱਚ ਕੇ ਲਿਆ, ਮਖੌਲ ਵਰਗਾ ਚੇਪਾ ਆਊਗਾ, ਉਹ ਵੀ ਚੀਜ਼ ਦੀ ਗਾਰੰਟੀ ਆਪਣੀ।
ਥਣਾ ਦੀ ਓਟ, ਥਣਾ ਤੇ ਭਾਰ ਬੋਝ ਦੀ ਕੋਈ ਆਨਲਾਈਨ ਮੰਗਾਉਂਦਾ ਤਾਂ ਹੋ ਜਾ ਸਾਈਡ ਨੂੰ ਕਰੀ ਕਿਰਾਂ ਕੈਮਰਾ ਹੋਰ ਮਾਰਦੇ, ਕਰੀ ਉਰਲੇ ਬੰਨੇ ਤੇ ਨਾਲ ਖੜ ਕੇ ਇਹਦਾ ਕੱਦ ਦਾ ਆਈਡੀਆ ਜਿਹਾ ਕਰਾ ਦੀ।
ਥਣਾ ਦੀ ਓਟ, ਥਣਾ ਦੇ ਭਾਰ ਬੋਝ ਦੀ ਆਪਣੀ ਓਟ ਹੋਊਗੀ ਜੇ ਕੋਈ ਮੰਗਾਉਂਦਾ ਬੰਦਾ। ਹੈ ਥੋੜਾ ਬੈਠ ਦੇ ਕੱਟੀ ਆਪਾਂ।
ਹਾਂ, ਹਾਈਟ ਮੀਡੀਅਮ ਆ, ਪਰ ਕਿਉਂਕਿ ਉਮਰ ਛੋਟੀ ਆ ਇਹਦੀ, ਹਾਈਟ ਇਹਨੇ ਕਰ ਜਾਣੀ ਆ, ਹਾਈਟ ਵਾਲਾ ਐਡਾ ਸੀਨ ਨਹੀਂ ਹੈਗਾ।
ਹਾਂ ਹਾਂ ਹਾਂ,
ਤੇ ਇੱਥੋਂ ਦਿਖਾ ਦੀ, ਇਹ ਇੱਥੋਂ ਮਾਰਦੀ ਕਰੀ ਕੈਮਰਾ, ਜਦੋਂ ਇੱਧਰਲੇ ਬੰਨੇ ਜਾਊਗੀ ਨਾ ਥੋੜਾ ਜਿਹਾ ਡਰਦੀ ਆ। ਹੋ ਜਾ ਬਾਈ ਸਾਈਡ ਨੂੰ, ਇਹ ਇੱਥੋਂ ਮਾਰਦੀ ਕਰੀ, ਤਸੱਲੀ ਕਰਾ ਦੀ ਦੇਖਣ ਵਾਲੇ ਭਰਾਵਾਂ ਦੀ ਹਰੇਕ ਪੱਖ ਤੋਂ।
ਥੋੜਾ ਡਰਦੀ ਹੈ ਕੱਟੀ, ਥੱਲਾ ਪੋਲੀ ਬਹੁਤ ਹੈ ਬਾਈ ਹਲੇ ਯਾਰ।
ਇਹ ਬਾਈ ਕਹਿੰਦਾ ਅੱਜ ਦੇ ਦਾਂਗੇ 1,05,000 ਦੀ। ਇਹਦਾ ਕੀ ਸੀਨ ਹੈ, ਵੇਚਣੀ ਅੱਜ ਹੈ?
ਇਹ ਵੇਚ ਵੀ ਦਵਾਂ ਗੁਰੀ, ਚੱਲ ਜੇ ਮੰਗੀ ਕਿਸੇ ਨੇ, ਕੱਲ ਸੂਈ ਹੈ ਝੋਟੀ, ਇਹ ਬੋਲੇ ਵਾਲੋ ਖਾਲੀ ਹੈ।
ਠੀਕ ਹੈ, ਠੀਕ ਹੈ।
ਇਹ ਮੈਂ ਨਵਾ ਕੇ ਮਨ ਨਾਲ ਧੁੱਪ ਲੱਗ ਜੂਗੀ, ਜੇ ਕੋਈ ਕੈਮਰਾ ਮਾਰਦੇ, ਜੇ ਕੋਈ ਮਿੱਤਰ ਨੇ ਮੰਗਣੀ ਹੋਈ ਠੀਕ ਹੈ, ਨਹੀਂ ਅਸਲ ਤਿਆਰ ਕਰਕੇ ਵੇਚਣ ਦੀ ਦੱਸ ਹੈ।
ਪਹਿਲਣ ਇਹ ਵੀ ਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ।
ਪਹਿਲਾਂ ਨਾ ਵੀਰੇ ਇਹ ਵੀ
ਇੱਥੋਂ ਦਿਖਾ ਦੀ।
ਮਾਹਾ ਥਣ ਤਾਂ ਯਾਰ ਤੂੰ ਆਪਾਂ ਵੀਡੀਓ ਦਿਖਾ ਦਾਂਗੇ ਵੀਡੀਓ ਕਾਲ ਤੇ, ਇਹਨਾਂ ਨਾਲ ਮੋਟਾ ਥਣ ਕੱਢਦੀ ਹੈ।
ਠੀਕ, ਠੀਕ ਹੈ ਗੱਲ। ਚਵਾਈ ਦੀ ਕਿਵੇਂ ਆ?
ਹਾਂ, ਜੇਰ ਜੱਪੇ ਦੀ ਡਾਣਾ ਹੈ, ਚਵਾਈ ਮੋਟੀ ਐਨ ਵਧੀਆ ਮਈਆਂ ਵਾਲੀ, ਪੋਲੇ ਚੋਣ ਹੋਊਗਾ।
ਚਵਾਈ ਪੋਲੀ ਜਮਾ। ਠੀਕ ਹੈ।
ਜੇਰ ਦੀ ਵੀਡੀਓ ਬਣਾਈ ਹੋਈ ਆਪਣੇ ਕੋਲੇ।
ਇਹਦੇ ਕਿੰਨੇ ਪੈਸੇ ਲਵਾਂਗੇ ਫਿਰ?
ਇਹਦਾ ਲੈ ਲਾਂਗੇ ਬਈ ਯਾਰ ਅੱਜ ਦਾ ਝੋਟੀ ਦਾ, ਜਿਵੇਂ ਚਲਾ ਗਲਾ ਵੀ ਖਵਾਊ ਪਿਆਊਗਾ ਹਨਾ, ਆ ਤਾਂ ਲੈ ਲਾਂਗੇ ਇਹਦਾ 1,10,000 ਰੁਪਈਆ।
ਠੀਕ ਹੈ, 1.10 ਦੀ ਦੇ ਦਾਂਗੇ ਜੇ ਕਿਸੇ ਨੇ।
ਹਾਂ, ਜੇ ਕਿਤੇ ਜੇ ਆਪਾਂ, ਮੇਰੀ ਇੱਕ ਬੇਨਤੀ ਹੋਰ ਵੀ ਹੈ, 5-4 ਦਿਨਾਂ ਝੋਟੀ ਤਿਆਰ ਕਰਕੇ ਆਪਾਂ ਦੂਜੀ ਵੀਡੀਓ ਛੱਡਾਂਗੇ, ਅਗਲਾ ਕਹਿ ਦੂਗਾ ਯਾਰ ਉਹਦੇ ਦਾ 1.10 ਮੰਗਦਾ ਸੀ, ਉਹ ਭਾਅ ਉਹਦੇ ਵਾਲਾ ਹੋਊਗਾ।
ਹਾਂਜੀ ਹਾਂਜੀ, ਠੀਕ ਹੈ। ਅੱਜ ਵਾਲਾ 1.10 ਹੈ, ਇਹਦਾ 1.5, ਜੋੜੇ ਦਾ 2.15 ਹੋ ਗਿਆ।
ਅੱਜ ਵਾਲਾ 1.10 ਭਾਅ ਹੈ। ਹਾਂ ਇਹਦਾ, ਹਾਂ ਹਾਂ, 200 ਕਿਲੋਮੀਟਰ ਪਹੁੰਚ ਕਰਾ ਲੇ, 200 ਕਿਲੋਮੀਟਰ।
ਜੋੜੇ ਦੇ ਕਿੰਨੇ ਲਵੇਂਗਾ? ਹੈ 2.15, 2.10 ਦਾ ਦੇ ਦਾਂਗੇ, ਚਾਹੇ ਪਹੁੰਚ ਕਰਾ ਲੈ ਚਾਹੇ 5 ਛਡਾ ਲੈ।
ਹਾਂ, ਚਾਹੇ ਪਹੁੰਚ ਕਰਾ ਲੇ ਜਾਂ ਛੱਡਾ ਲੇ।
ਆ ਬੋਲ ਨੰਬਰ ਤੇਰਾ।
95920 99493।
ਹਾਂਜੀ, 95920 ਤੇ 99493 ਬਾਈ ਦਾ ਨੰਬਰ ਆ।
ਜੇ ਚਾਰੇ ਲੈਣੀਆਂ ਹੋਈਆਂ ਕਿਸੇ ਨੇ ਤਾਂ ਆਲ ਪੰਜਾਬ ਪਹੁੰਚ ਕਰ ਦਾਂਗੇ ਕਿਤੇ ਵੀ ਚਾਰਿਆਂ ਦੀ।
ਹਾਂਜੀ, ਕਿਤੇ ਵੀ ਹੋ ਜਾ ਸਾਈਡ ਨੂੰ ਫਿਰ। ਇਹ ਹਾਂ, ਇੱਥੋਂ ਦਿਖਾ ਦੇ ਕਰੀ।
ਪਾ ਫਿਰ ਉਹੀ ਜਿਹੇ ਹੋਣਗੇ, ਦੇਖੇ ਨਹੀਂ ਹੈਗਾ ਮੈਨੂੰ ਤਾਂ ਪਾ ਘਟਾਏ ਜਾਣਾ।
ਝੋਟੀਆਂ ਚਾਰ ਹੀ ਸਾਫ ਸੁਥਰੀਆਂ ਨੇ ਬਿਲਕੁਲ, ਤੇ ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ। ਪਿੰਡ ਬਾਈ ਦਾ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।